ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ।
ਆ ਕੇ ਫਿਰ ਧੋਣੀ ਪਊ ਮੈਨੂੰ।
ਟਾਈਮ ਸਵੇਰ ਦਾ ਹੈਗਾ ਤੇ ਵੱਜ ਗਏ ਨੇ ਸਾਢੇ ਨੌ। ਕੰਮ ਧੰਦੇ ਆਪਾਂ ਨੇ ਭੱਜ ਭੱਜ ਕੇ ਕਰ ਲਏ ਨੇ, ਕਿਉਂਕਿ ਦੋ ਦਿਨ ਹੋ ਗਏ ਮੀਂਹ ਪੈਂਦੇ ਨੇ, ਭਾਂਡੇ ਰਹਿ ਗਏ, ਉਹ ਬੀਬੀ ਮਾਂਜਦੀ ਆ। ਦੋ ਅਹ ਰਾਤ ਵੀ ਸਾਡੇ ਬਹੁਤ ਮੀਂਹ ਪਿਆ ਤੇ ਸੰਗਰੂਰ ਵਾਲੀਆਂ ਭੈਣਾਂ ਨੇ ਮੈਂ ਕਮੈਂਟ ਕੀਤਾ, ਕਹਿੰਦੀ ਵੀ ਸੰਗਰੂਰ ਬਹੁਤ ਮੀਂਹ ਪੈ ਰਿਹਾ। ਅਹ ਭੈਣੇ ਦਿਆਲਗੜ੍ਹ 'ਚ ਵੀ ਬਹੁਤ ਮੀਂਹ ਪੈ ਰਿਹਾ, ਦਿਆਲਗੜ੍ਹ ਵੀ ਸੰਗਰੂਰ ਜ਼ਿਲ੍ਹੇ 'ਚ ਹੀ ਹੈਗਾ। ਅਹ ਇੱਕ ਦਿਆਲਗੜ੍ਹ ਹੈਗਾ ਮਾਨਸਾ ਜ਼ਿਲ੍ਹੇ 'ਚ, ਇੱਕ ਦਿਆਲਗੜ੍ਹ ਹੈਗਾ ਗਾ ਜੀ ਸੰਗਰੂਰ ਜ਼ਿਲ੍ਹੇ 'ਚ। ਆਪਾਂ ਸੰਗਰੂਰ ਜ਼ਿਲ੍ਹੇ ਵਾਲੇ ਦਿਆਲਗੜ੍ਹ ਤੋਂ ਆ। ਤੇ ਆਪਣੇ ਵੀ ਰਾਤ ਵੀ ਬਹੁਤ ਮੀਂਹ ਪਿਆ ਕੱਲ੍ਹ ਅੱਠ ਨੇ, ਰਾਤ ਛੇ ਵਜੇ ਵੀ ਮੀਂਹ ਪਿਆ, ਗਿਆਰਾਂ ਵਜੇ ਵੀ ਮੀਂਹ ਪਿਆ। ਤੇ ਕੱਲ੍ਹ ਜਾਣਾ ਸੀ ਪਹਿਲਾਂ, ਕੱਲ੍ਹ ਨਹੀਂ ਸਾਥੋਂ ਮੀਂਹ ਕਰਕੇ ਜਾਇਆ ਗਿਆ। ਤੇ ਭੈਣ ਸਰਦਾਰ ਜੀ ਦੀ ਭੈਣ, ਮੇਰੀਆਂ ਭੈਣਾਂ ਕਹਿੰਦੀ ਸਾਨੂੰ ਗੱਡੀ ਦਿਖਾ ਕੇ ਜਾਓ, ਕਿਉਂਕਿ ਫਿਰ ਹੁਣ ਨੇ ਛੁੱਟੀਆਂ ਨੇ, ਚੱਲ ਮਿਲ ਆਵਾਂਗੇ ਉਹਨਾਂ ਨੂੰ ਵੀ, ਐਂ ਹੋਇਆ ਪਿਆ ਵੀ ਮਿਲ ਕੇ ਜਾਵੇ।
ਭੂਆ ਕੋਲ ਵੀ ਜਾਉਂਗੇ?
ਹੈਂ, ਅੱਜ ਤੱਕ ਕਾਹਨੂੰ ਜਾਇਆ ਜਾਂਦਾ, ਕੱਲ ਨੂੰ ਤੇਰਾ ਡੈਡੀ ਲੈ ਕੇ ਆਊ ਕਾਮਣੀ ਨੂੰ, ਕੱਲ ਨੂੰ ਚਾਹੇ ਪਰਸੋਂ ਨੂੰ ਫੇਰ ਵਗ ਜਾਣਗੇ।
ਭੂਆ ਕੋਲ ਵੀ ਜਾਉਂਗੇ?
ਤੇ ਛੁੱਟੀਆਂ ਨੇ ਹੁਣ ਪਤਾ ਹੈ ਨਾ, ਚਲੋ ਮੀਂਹ ਨੇ ਹੀ ਛੁੱਟੀਆਂ ਦੋ ਤਿੰਨ ਖਰਾਬ ਕਰ ਦਿੱਤੀਆਂ, ਨਹੀਂ ਅਸੀਂ ਕੱਲ ਜਾ ਕੇ ਮੁੜ ਆਉਂਦੇ ਉੱਥੇ ਅਹ, ਅਹ ਗੁਰਮੀਤ ਕੋਲ ਤੇ ਅਮਰਤ ਕੋਲੇ। ਤੇ ਜਾਂਦੇ ਆਂਗੇ ਜੀ, ਮਿਲ ਕੇ ਆਉਣੇ ਆਂਗੇ। ਤੇ ਕੁਛ ਨਹੀਂ, ਅੱਜ ਅਸੀਂ ਮਿਸ ਵੀ ਕਰ ਦਾਂਦੇ ਵੀ ਨਾ ਜਾਂਦੇ, ਵੀ ਬੱਦਲਵਾਈ ਹੈਗੀ ਆ। ਤੇ ਕੱਲ ਅਸੀਂ ਉਹਨਾਂ ਦਾ ਬਣਾ ਲਿਆ ਸਾਗ, ਸਾਨੂੰ ਆਇਆ ਵੀ ਹੁਣ ਸਾਗ ਬਣਾ ਬਣਿਆ ਪਿਆ, ਚੱਲ ਜਾ ਆਉਣੇ ਆ ਹਨਾ,
ਬੱਦਲ ਬਾਈ ਤਾਂ ਠੰਡ ਬਹੁਤ ਜ਼ਿਆਦਾ।
ਵੀ ਇੰਨਾ ਸਾਗ ਕਰਨਾ ਵੀ ਕੀ ਆ ਘਰੇ। ਅਸੀਂ ਉਹਨਾਂ ਦੇ ਵੰਡੇ ਦਾ ਵੱਧ ਧਰ ਲਿਆ ਸੀਗਾ। ਤੇ ਹੁਣ ਸਰਦਾਰ ਜੀ ਨੇ ਕਵਰ ਲਾਤਾ, ਹੁਣ ਕੱਲ ਗੱਡੀ ਸੁੱਕੀ ਪਈ ਤੇ ਜਦੋਂ ਕਵਰ ਲਾਉਣੇ ਆਂਗੇ ਉਦੋਂ ਗਿੱਲਾ ਸਿੱਲਾ ਕਵਰ ਜਿਹਾ ਲੱਗ ਜਾਣਾ ਨਾਲ, ਆ ਕੇ ਫੇਰ ਧੋਣੀ ਪਊ।
ਮੇਰੀ ਮੇਰੇ ਸਿਰ ਪਾ ਦੋ।
ਸਰਦਾਰ ਜੀ ਕਹੀ ਜਾਂਦੇ ਨੇ ਸਾਨੂੰ ਗੱਡੀ, ਕਿਉਂਕਿ ਗਾਰੇ ਨਾਲ ਲਿਬੜੂਗੀ ਤਾਂ ਹੈਗੀ। ਇਹ ਤਾਂ ਗਿੱਲਾ ਹੋਇਆ ਪਿਆ ਮੀਂਹ ਨਾਲ ਤੌਲੀਆ, ਸੁੱਕਾ ਕੱਪੜਾ ਲਵੋ ਤੁਸੀਂ, ਸੁੱਕਾ ਲਵੋ ਕੱਪੜਾ ਕੋਈ
ਸੁੱਕਾ ਕੱਪੜਾ ਲਿਓ ਕੋਈ।
ਉਹਦੇ ਪਿਆ ਕੁਰਸੀ ਤੇ ਤੇਰੇ ਇੱਕ ਦਿਨ ਪੁਰਾਣਾ ਜਿਹਾ ਕੱਪੜਾ ਅੰਦਰ।
ਹੈ। ਚਲੋ ਜੀ ਆਪਾਂ ਚੱਲਦੇ ਹਾਂ, ਦਿਖਾਉਣ ਆਂਗੇ ਅਮਰਤ ਭੈਣ ਕੋਲ ਤੇ ਗੁਰਮੀਤ ਕੋਲ ਜਾਵਾਂਗੇ ਨਾਨਕੀ ਸਰਦਾਰ ਜੀਆਂ ਦੇ। ਨਹੀਂ ਆ ਤਾਂ ਸੌਲ ਲੈਣਾ ਤਾਂ ਦੁੱਕਲ ਮਾਰ ਨਾ ਭੈਣ, ਠੰਡ ਹੈ, ਸੌਲ ਤਾਂ ਚਾਹੀਦਾ ਹੀ ਹੈ।
ਨੋ, ਮੈਂ ਨਹੀਂ ਸੌਲ ਸੂਲ ਲੈਣਾ। ਉਹੀ ਬਹਿ ਗਈ ਸਦਕੇ ਵਿੱਚ।
ਵਾਹਿਗੁਰੂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸੁੱਖ ਸਾਂਦ ਰੱਖਿਓ ਸਾਰੇ ਪਾਸੇ। ਹੱਸਦੇ ਹੱਸਦੇ ਹੀ ਜਾਈਏ, ਹੱਸਦੇ ਹੱਸਦੇ ਹੀ ਆਈਏ। ਕਿਉਂ ਜੀ ਆ ਇੱਥੇ ਤਾਂ ਸਤਿ ਸ੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ, ਵਧਾਈਆਂ ਮਾਸੀ ਤੈਨੂੰ।
ਹਾਂ, ਸਭ ਨੂੰ ਬੁਲਾ
ਵੀ ਭਾਂਡੇ ਸੁਖਨ ਤਾਂ ਪੀ ਲਈ ਚਾਹ?
ਹੂੰ।
ਇੱਕ ਕੱਪ ਤੇਰੀ ਮਾਂ ਦਾ ਰਹਿ ਗਿਆ।
ਮੈਂ ਸੁਖਬੀਰ ਕੋਲ ਪੀ ਆਈ ਚਾਹ।
ਇਹ ਉਧਰ ਪੀ ਆਈ ਮੇਰੀ ਮੰਮੀ ਰੇ ਕੋਲੇ ਵਗ ਗਈ ਸੀ।
ਹਜੇ ਦੂਜੇ ਘਰੇ ਜਾਣਾਗਾ। ਉਹ ਕਿਸੇ ਦੇ ਘਰੇ ਨੀ ਚਾਹ ਪੀਂਦੇ, ਹੁਣ ਇੱਕ ਘਰੇ ਚਾਹ ਪੀਂਦੇ, ਫਿਰ ਬਾਹਲੀ ਚਾਹ ਔਖੀ ਕਰਦੇ, ਤੇਜ਼ਾਬ ਬਾਹਲਾ ਬਣਦਾ ਮੇਰਾ ਤਾਂ। ਮੈਂ ਤਾਂ ਬਹੁਤ ਘਟਾਤੀ, ਤਾਂ ਹੀ ਮੇਰਾ ਵਜਨ ਘਟ ਗਿਆ, ਚਾਹ ਬਹੁਤ ਘਟਾਤੀ ਮੈਂ।
ਮੈਂ ਤਾਂ ਜਿੰਨੇ ਵਾਰੀ ਮਿਸਤਰੀ ਪੀਂਦੇ ਨੇ ਉਨੇ ਵਾਰੀ ਮੈਂ ਝੱਟ ਲਾ ਜਾਂਦੀ ਹਾਂ।
ਤਾਂ ਹੀ ਵਜਨ ਵਜਨ ਵੱਧਦਾ, ਚਾਹ ਨਾਲ ਹੀ ਵਜਨ ਬਾਹਲਾ ਵੱਧਦਾ।
ਹੁਣ ਆ ਦੋ ਤਿੰਨ ਕਈ ਦਿਨਾਂ ਜੱਸੀ ਛੁੱਟੀ ਤੇ ਆ, ਨਹੀਂ ਉਹ ਫਿਰ ਚਾਹ ਹੁਣ ਮੈਂ ਹੀ ਬਣਾਉਣੀ ਆ ਸਾਰੀ ਉਨੇ ਵਾਰੀ।
ਨਾ ਸੱਚੀ ਉਹ ਰਗੜ ਕੇ ਖਾ ਲਈ, ਉਹਦੇ ਨਾਲ ਤੇਰਾ ਬਹੁਤ ਫਰਕ ਪੈ ਜੂ। ਆਏ ਨਹੀਂ ਫਰਕ ਪੈਂਦਾ, ਮਹੀਨੇ ਡੂਢ ਮਹੀਨੇ ਚ ਫਰਕ ਪਊਗਾ।
ਆਹ ਹੌਲੀ ਹੌਲੀ ਪੈਂਦਾ, ਰਗੜਿਆ ਪਿਆ, ਮੈਂ ਖਾਂਦੀ ਨਹੀਂ ਪਰ ਭੁੱਲ ਜਾਂਦੀ ਆ ਖਾਣਾ।
ਹਾਂ ਹਾਂ, ਉਹੀ ਤੇ ਪੰਗਾ। ਇਹ ਕਹਿੰਦੇ ਮੈਨੂੰ ਦੇ ਦਿਆ ਕਰ, ਮੇਰਾ ਵਜਨ ਬਾਹਲਾ ਵੱਧ ਗਿਆ। ਮੈਂ ਕਿਹਾ ਰੋਟੀ ਤੋਂ ਬਾਅਦ ਚੱਕਿਆ ਕਰ ਚਮਚਾ, ਡੱਬੇ 'ਚ ਰਗੜ ਕੇ ਹਾਂ, ਨਿੱਕੋ ਸੇ ਪਾਣੀ ਨਾਲ।
ਨਿੱਘੇ ਪਾਣੀ ਨਾਲ, ਨਿੱਘੇ ਪਾਣੀ ਨਾਲ। ਉਹਨਾਂ ਉਹਨਾਂ ਦਾ ਤੇਜ਼ਾਬ ਜਿਹਾ ਨਹੀਂ ਬਣਦਾ, ਡਕਾਰ ਜਿਹਾ ਆ ਜਾਂਦਾ ਕੋਈ।
ਨਹੀਂ ਬ- ਰੋਟੀ ਵੀ ਹਾਜ਼ਮੇ ਛੇਤੀ ਆਉਂਦੀ ਹੈ ਗਰਮੀ ਤਾਂ ਸੌਂਫ ਜਮੈਣੀ ਹੁੰਦੀ ਹੈ ਨਾ, ਉਹ ਰੋਟੀ ਵੀ ਹਾਜ਼ਮੇ ਛੇਤੀ ਆਉਂਦੀ ਹੈ।
ਹੂੰ। ਕਰ ਲੀਆਂ ਤਿਆਰੀਆਂ ਫਿਰ ਤੁਸੀਂ ਤਾਂ ਹੈ ਅਖੰਡ ਪਾਠ ਦੀਆਂ?
ਹਜੇ ਤੱਕ ਕਾਸੇ ਦੀ ਤਿਆਰੀ ਨਹੀਂ ਕੀਤੀ। ਆਮਣੀ ਨੂੰ ਕਿਹਾ ਤੇ ਮੈਂ ਕਿਹਾ ਆ ਜਾਣਾ, ਮਿਲ ਜਾਣਾ ਕੱਪੜਾ ਲੀੜਾ ਆਪਦੇ ਭਈ ਜਵਾਕਾਂ ਦਾ ਸਾਨੂੰ ਨਾਪ ਦਾ ਨਹੀਂ ਪਤਾ ਹਨਾ, ਨਾਲ ਜਾ ਕੇ ਜਵਾਕਾਂ ਨੇ ਪਵਾ ਲਈ ਕੱਪੜਾ ਕੀ ਲੈਣਾ।
ਹੂੰ। ਤੁਸੀਂ ਸ਼ੂਸ਼ਕ ਵੀ ਦੇਣੀ ਹੈ ਕਿ ਦੇ ਦਿੱਤੀ ਪੰਜੀਰੀ ਵੇਲੇ ਕਿ ਹੁਣ ਦੇ?
ਦੇ ਅਹ ਦੇਖਾਂਗੇ ਕਿਵੇਂ ਕਰੂਗੀ, ਕਿਵੇਂ ਕਹੂਗੀ ਉਹ, ਜਿਵੇਂ ਆਵਣੀ ਕਹੂ ਉਵੇਂ ਕਰ ਲਾਂਗੇ ਹਨਾ।
ਜੇ ਦੇਣੀ ਹੈ ਫਿਰ ਤਾਂ ਹੱਕ ਹੁਣੀ ਬਣਦਾ ਹੈਗਾ, ਉਦੋਂ ਬਾਅਦ ਤਾਂ ਫਿਰ ਕੀ ਪੁੱਛਦੇ।
ਹਾਂ, ਹੋਰ ਹੁਣੀ ਦੇਵਾਂਗੇ, ਸਾਰਾ ਕੁਝ ਹੀ ਹੁਣੀ ਕਰਾ ਲਾਂਗੇ।
ਚਲ ਸੋਹਣੀ ਪਰਮਾਤਮਾ ਨੇ ਸੁਣ ਲਈ।
ਹੋਰ
ਕੱਲ ਕਿੰਨਾ ਕੁ ਮੀਂਹ ਪਿਆ?
ਵਾਧੂ, ਰਾਤ ਵੀ ਵਾਧੂ ਪਿਆ।
ਰਾਤ ਉਰੇ ਵੀ ਪਿਆ। ਸਾਨੂੰ ਤਾਂ ਬੋਰੀ ਜਦੋਂ ਆ ਮੋਰੀ ਬੋਰੀ ਤੇ ਪੱਲੀਆਂ ਜਾਂ ਉਹ ਕਣੀਆਂ ਡਿੱਗਦੀਆਂ ਨੇ, ਉਹਦੀ ਖੜਕਾ ਸੁਣ ਜਾਂਦਾ ਵੀ ਮੀਂਹ ਤਾਂ ਆਈ ਜਾਂਦਾ।
ਸਾਰੀ ਰਾਤ ਪਈ ਗਿਆ ਮੀਂਹ ਤਾਂ।
ਰਿਪਨ ਕਰਦਾ ਕੋਈ ਕੰਮ ਧੰਦਾ?
ਰਿਪਨ ਤਾਂ ਭੈਣੇ ਕੁਛ ਨਹੀਂ ਕਰਦਾ।
ਚੱਲ ਵੇ ਰਿਪਨ, ਸਾਡੇ ਨਾਲ ਚੱਲ ਵੀ, ਕੰਮ ਤਾਂ ਕਰਦਾ ਨਹੀਂ।
ਲੈ ਨਾ ਮੈਨੂੰ ਕੁਛ ਕਹਿਣ ਨਹੀਂ ਦਿੰਦਾ, ਮੈਨੂੰ ਐ ਨਾ ਕਹਿ।
ਹੈ ਰਿਪਨ, ਚੱਲ ਛੁੱਟੀਆਂ ਛੁੱਟੀਆਂ ਕੰਮ ਤਾਂ ਕਰਦਾ ਨੀ ਤੂੰ, ਫਿਰ ਮੇਰੇ ਨਾਲ ਚੱਲ।
ਹਾਂਜੀ। ਤੁਸੀਂ ਘੁੰਮ ਕੇ ਚੱਲੋ ਫਿਰ ਆਪਾਂ।
ਮਿਸਤਰੀਆਂ ਮਿਸਤਰੀਆਂ ਕੋਲੇ ਖੜੇ ਕੇ ਉਹਨਾਂ ਨਾਲ ਗੱਲਾਂ ਮਾਰ ਲੈਂਦਾ। ਜੇ ਮੇਰੇ ਕੋਲੇ ਆਊਗਾ ਮੇਰੇ ਨਾਲ ਸਲਾਹਾਂ ਕਰ ਲੈਂਦਾ, ਮਾਮਾ ਆਪਾਂ ਐਂ ਕਰਾਂਗੇ। ਗੁਰਲੀਨ ਕੋਲੇ ਜਾਊਗਾ, ਗੁਰਲੀਨ ਨਾਲ ਪੰਗੇ ਲੈ ਲੈਂਦਾ। ਆਪਦੇ ਡੈਡੀ ਕੋਲੇ ਜਾਊਗਾ, ਇਹਦੇ ਕੋਲੇ ਪੈਸੇ ਲਵਾਉਣ ਦੀਆਂ ਗੱਲਾਂ, ਡੈਡੀ ਫਿਰ ਐਂ ਕਰਾਂਗੇ, ਡੈਡੀ ਇਹੋ ਜਿਹਾ ਗੇਟ, ਇਹੋ ਜਿਹਾ ਫਲਾਨਾ, ਆਹ ਕੁਛ ਇਹਦਾ ਸਾਰਾ ਦਿਨ ਐਂ ਲੰਘ ਜਾਂਦਾ।
ਹੁਣ ਉਹ
ਦੇਖ ਕੇ ਆ ਵੀ ਲੱਕੜ ਦੀ ਲੱਗਦਾ।
ਨਿਬੜ ਗਿਆ ਸਾਰਾ, ਦੇਖ ਲੈ।
ਹਾਂ, ਦੇਖ, ਬਹੁਤ ਸੋਹਣਾ ਲੱਗ ਰਿਹਾ।
ਤੂੰ ਮੂਸੇ ਵਾਲਾ ਨੀ ਕਹਿਣਾ, ਕਹਿਣਾ ਮੈਂ ਮੇਰੇ ਬਾਪੂ ਨੂੰ ਕਿਹਾ ਹੁਣ ਭਲਾਈ ਅਹ ਪਿੱਤਲ ਦੇ ਗੇਟ ਲਵਾ ਦੇ।
ਨਾ ਤੂੰ ਤਾਂ ਕਹਿੰਦੀ ਇਹ ਛਿਪਕਲੀਆਂ ਲੁਕਣ ਨੂੰ ਮੈਂ ਕਰਦੀ ਨੀ ਹੈਗੀ, ਉਹ ਪੱਟੀ ਜੀ ਫੇਰ ਕਰਤੀ ਉਹਨਾਂ ਨੇ।
ਉਹ ਤਾਂ ਕਹਿੰਦੇ ਬੰਦ ਹੋਊਗੀ, ਮੈਨੂੰ ਉਹਨੇ ਆਪ ਦੱਸਿਆ, ਗੱਲ ਕਰ ਲਓ ਉਹਦੇ ਨਾਲ।
ਜਿਹੜੀ ਉਹਨੇ ਡੂੰਗੀ ਨਹੀਂ ਕਰੀ ਨਾ ਵਿੱਚੋਂ, ਕੱਲੀ ਖੱਲ ਬਣਾਈ ਆ।
ਕਾਹਨੂੰ ਆ ਖਾਲੀ ਆ।
ਨਾ ਉਹਨੇ ਕਿਹਾ ਸੀ, ਕਹਿੰਦੀ ਬੰਦ ਹੋਊਗੀ। ਮੈਂ ਕਿਹਾ ਭਾਈ ਉਹ ਛਿਪਕਲੀਆਂ ਵਾਲਾ ਨਾ ਕਰਿਓ ਸਾਡਾ, ਫਿਰ ਮੈਂ ਗੱਲ ਕਰਦੀ ਹਾਂ। ਮੈਨੂੰ ਇੱਕੋ ਗੱਲ ਨਿਬੇੜਤੀ ਸੀ ਵੀ ਸਾਡੇ ਛਿਪਕਲੀ ਵੜਨ ਨੂੰ ਥਾਂ ਨਾ ਹੋਵੇ। ਮੈਂ ਕਿਹਾ ਮੈਂ ਮੈਨੂੰ ਤਾਂ ਸੂਗ ਆਉਂਦੀ ਆ, ਉਹ ਜੇ ਛਿਪਕਲੀ ਵੜ ਕੇ ਉਹ ਬਿੱਠਾ ਮਾਰਦੀ ਆ ਜੇ।
ਉਹ ਹੈ ਨਹੀਂ ਥਾਂ, ਦੇਖ ਲਾ।
ਉਹ ਕਹਿੰਦੇ ਨਾ ਉਹ ਨਹੀਂ ਕਰਿਆ ਤਾਂ ਬੰਦ ਵਾਲੀ ਕਰੀਏ। ਮੈਨੂੰ ਤਾਂ ਇਹ ਕਿਹਾ ਸੀ, ਕਹਿੰਦੇ ਬੰਦ ਰਹੂਗਾ।
ਦੇਖਦਾ ਪੁੱਛ ਲੈ।
ਕਿਹੜਾ ਨਾਲ ਵਾਲੇ ਕਮਰੇ 'ਚ ਕਰਦੇ
ਆ ਜਾ ਦਿਖਾ।
ਬਹੁਤ ਘੈਂਟ ਕਰੀ ਕੰਮ।
ਚਲੋ ਵੀ ਦੇਖੀਏ।
ਇਹਨਾਂ ਨਾਲ ਵੀ ਪਾਣੀ ਨਾਲ ਰੋਟੀ ਕਰਕੇ ਸਾਹਮਣੇ।
भैया जी, इसमें छिपकली वाले लुकने के लिए जगह तो नहीं ना? बस है नहीं।
ਕੀ ਆ ਉਹਦੇ ਖੱਡਾ ਖੜ ਕਿਹੜਾ ਖੱਡ ਖਾਨਾ ਜਾ।
ਹੱਲਣ ਨਹੀਂ ਕਰੀ ਇਹਦਾ।
ਹੈਗੀ ਤਾਂ ਹੈਗੀ ਆ ਹੁਣ।
ਜਿਹੜੀ ਉੱਪਰ ਪੀਓਪੀ ਕਰੋਗੇ ਹਨਾ, ਉਹ ਫਿਰ ਜਿਵੇਂ ਆਹ ਗੋਲਾ ਬਣਾਇਆ, ਉਹ ਗੋਲੇ ਬਣਾਓਗੇ, ਪਾਊਡਰ ਕੱਢੋਗੇ?
ਲਓ ਜੀ, ਆਪਾਂ ਨੂੰ ਸੂਟ ਮਿਲ ਗਿਆ।
ਸ਼ਗਨ ਨਾਲ ਲੈ ਕੇ ਆਂਦਾ ਸੂਟ ਹੈ ਭੈਣ, ਗੱਡੀ ਲੈ ਕੇ ਆਈ ਹੈ। ਸਮਾ ਕੇ ਵੀਡੀਓ ਚ ਪਾ ਲਈ ਜਾਏਗਾ।
ਹਾਂ, ਥੋੜੀ ਪਤਾ ਨੀ ਲੋੜੀ
ਇਹਦੀ ਵੀਡੀਓ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਇਹਦੇ ਵਿੱਚ ਮੈਨੂੰ ਤਾਂ ਕੱਲਾ ਕਾਫੀ ਰੰਗ ਹੀ ਰਹਿੰਦਾ ਜੀ। ਹਰਕੀਤ ਭੈਣ ਕਹਿੰਦੀ ਮੈਨੂੰ ਕਾਫੀ ਵੀ ਠੀਕ ਹੈ। ਮੈਂ ਤਾਂ ਨਹੀਂ ਕਹਿੰਦੀ, ਮੈਂ ਕੋਈ ਹੋਰ ਪਸੰਦ ਕਰ
ਕਾਫੀ ਜਾਂ ਮੇਰੇ ਕੋਲ ਹੈ ਵੀ ਨਹੀਂ ਕੋਈ ਕਲਰ।
ਮੈਂ ਆਹ ਕਹਿੰਦੀ ਸੀ, ਆ ਵੀ ਸੋਹਣਾ ਸੀ ਕੋਟਰਾਈ ਦਾ। ਇਹ ਭੈਣ ਕਹਿੰਦੀ ਮੇਰੇ ਕੋਲੇ ਉਹ ਹੈਗਾ।
ਹੈਗਾ ਇਹ ਨਾਲ ਦਾ, ਮੈਨੂੰ ਅਮਰਤ ਨੇ ਲੈ ਰੱਖਿਆ।
ਇਹ ਵੀ ਰੰਗ ਸੋਹਣਾ ਸੀ, ਕਹਿੰਦੀ ਮੇਰੇ ਕੋਲ ਹੈਗਾ ਨਾਲ।
ਫਰੋਜੀ ਰੰਗ ਦਾ, ਫਰੋਜੀ ਰੰਗ ਦਾ। ਚਲੋ ਜਾ ਕੇ ਮੱਝਾਂ ਮੁੱਝਾਂ ਬੰਨਣੀਆਂ ਹੋਣਗੀਆਂ, ਦਸ ਮਿੰਟ ਉਹਦੇ ਕੋਲ ਵੀ ਖੜਾਂਗੇ, ਅਮਰਤ ਕੋਲੇ। ਚੰਗਾ ਭੈਣੋ, ਆ ਜਾਓ ਤੁਸੀਂ ਵੀ ਉਧਰ, ਜਿੱਦੇ ਗੁਰਦੁਆਰਾ ਸਾਹਿਬ ਗਏ ਇਹਨਾਂ ਨੂੰ ਲੈ ਆਈ ਵਿਚਾਰੀਆਂ ਨੂੰ।
ਅਸੀਂ ਟਾਲੀਆਂ ਸਾਹਿਬ ਜਾਣਾ।
ਟਾਲੀਆਂ ਤਾਂ ਆ ਖੜਾ।
ਬਸ ਉਹ ਲੈ ਕੇ ਆਉਣਾ ਸਾਹਿਬ। ਸਾਨੂੰ ਗੱਡੀ ਦੀ ਸਾਨੂੰ ਗੱਡੀ ਦਾ ਔਖਾ ਹੈ।
ਮੈਂ ਵਾਲਾ ਵੀ ਨੇੜੇ ਆ।
ਇਹਨਾਂ ਨੂੰ ਨਾਲ ਇੱਕ ਸਪੈਸ਼ਲ ਗੱਡੀ ਚਾਹੀਦੀ, ਸਾਡੇ ਕੋਲ ਗੱਡੀ ਛੋਟੀ ਹੈ, ਇੰਨੇ ਜਾਣੇ ਤੁਹਾਡੇ ਤੋਂ ਬੈਠਾ ਨਹੀਂ ਜਾਂਦਾ।
ਛੋਟੀ ਆ, ਕਿਰਾਏ ਤੇ ਕਰਾ ਲਿਓ ਵੱਡੀ।
ਚਾਹੇ ਤਾਂ ਕਿਰਾਏ ਤੇ ਕਰਾ ਲਈਏ, ਚਾਹੇ ਫਿਰ ਉਹ ਦੀਦੀ ਹੋਰਾਂ ਨਾਲ ਕਰਾਂਗੇ ਉਹਨਾਂ ਨਾਲ।
ਦਾਣਗੜ੍ਹ ਵਾਲਾ।
ਹਮ, ਤੁਹਾਨੂੰ ਕਿਹਾ ਸੀ ਦਮਦਮਾ ਸਾਹਿਬ ਚੱਲੀਏ, ਉਧਰ ਕਹਿੰਦੇ ਤੁਸੀਂ ਇੱਧਰ ਜਾਂਦੇ ਹੋ।
ਫਿਰ ਇਹ ਉਧਰ ਉਧਰ ਭਾਗੇ।
ਔਖੇ ਸੌਖੇ ਭੀੜ ਤੱਕ ਭੀੜ ਅਸੀਂ ਉੱਥੇ ਤੱਕ ਤਾਂ ਬੈਠ ਕੇ ਆ ਜਾਂਦੇ, ਢੱਡਰੀਆਂ ਤੱਕ ਤਾਂ। ਢੱਡਰੀਆਂ ਤੋਂ ਬਾਅਦ ਆਪਾਂ ਦੋ ਗੱਡੀਆਂ 'ਚ ਹੋ ਜਾਂਦੇ।
ਨਾ ਫਿਰ ਹੁਣ ਫਿਰ ਆਹ ਲੋਹੜੀ ਤੋਂ ਬਾਅਦ ਜਾ ਆਵਾਂਗੇ।
ਇੱਕ ਸਾਡੀ ਹੁਣ ਮੱਝ ਦਾ ਥਣ ਜਿਹਾ ਪਤਾ ਨਹੀਂ ਕੀ ਹੋਇਆ। ਸਾਨੂੰ ਛੁੱਟੀਆਂ ਦਾ ਔਖਾ ਹੈ, ਮਨਵੀਰ ਦੇ ਡੈਡੀ ਨੂੰ ਜਨਵਰੀ ਛੁੱਟੀਆਂ ਨਹੀਂ ਲੈ ਸਕਦੇ।
ਸਾਨੂੰ ਤਾਂ ਦਵਾਈ ਦਵਾਈ ਐਤਵਾਰ ਨੂੰ, ਐਤਵਾਰ ਨੂੰ,
ਠੀਕ ਹੈ, ਲੈ ਲਿਫਾਫਾ ਤਾਂ ਦੇ ਦਿਓ ਭੈਣੇ।
ਐਤਵਾਰ ਦਾ ਰੱਖ। ਆ ਹੁਣ ਤਾਂ ਧੁੰਦਾਂ ਪੈਣਗੀਆਂ, ਧੁੰਦਾਂ ਤੋਂ ਬਾਅਦ
ਲੈ ਜੀਜੇ ਦਾ ਕੰਬਲ ਵਿੱਚ ਪਾ ਦੋ।
ਜੀਜੇ ਦਾ ਕੰਮ
ਹੋਰ ਤਾਂ ਕੰਮ ਵੀ ਆ ਜਾਂਦਾ, ਕੋਈ ਕੰਬਲ ਕੀ ਕੰਮ ਆਉਂਦਾ।
ਲੋ ਵੀ ਸੂਟ ਲਏ ਜੀ। ਪਰ ਅਸੀਂ ਡੱਬੇ ਡੁੱਬਿਆਂ ਦਾ ਕਰਿਆ ਨਹੀਂ ਹੈਗਾ। ਮੈਂ ਕਿਹਾ ਕੀ ਕਰਨਾ ਨੇ ਡੱਬੇ ਡੁੱਬੇ, ਮਿੱਠਾ ਮਿੱਠਾ ਘੱਟ ਖਾਂਦੇ ਨੇ ਇਹ ਸਾਰੇ, ਕਹਿੰਦੇ ਮੋਟਾਪਾ ਬਾਜੂ।
ਬਿਨਾਂ ਡੱਬਿਆਂ ਤੋਂ ਹੀ ਮਿੱਠਾ ਤਾਂ ਕਾਹਨੂੰ ਘੱਟ ਖਾ, ਧੱਕੇ ਨਾਲ ਹੀ ਨਹੀਂ ਲਿਆਉਂਦੇ ਬਈ ਇਹ ਡੱਬੇ। ਡੱਬੇ ਦੋ ਕੈਨੀਆਂ ਸਾਗ ਦੀਆਂ।
ਡੱਬੇ ਵੰਡੇ ਦੋ ਕਿੰਨੀਆਂ ਸਾਗ ਦੀਆਂ ਤਾਂ ਲਿਆਂਦੀਆਂ, ਸਾਗ ਖਾ ਲਿਓ ਦੋ ਦਿਨ।
ਹਾਂ, ਕਿੰਨਾ ਵੀ ਕੋਈ ਨਾ ਲੰਗਰ ਲੰਗਰ ਛਕਿਆ ਵਾ, ਕੋਈ ਟਾਈਮ ਨਹੀਂ।
ਹੈਲੋ ਲੰਗਰ ਹੀ
ਡੱਬਾ ਤਾਂ ਮੂੰਹ ਚ ਨਿਕਲ ਜਾਂਦਾ ਵੀ ਗੱਡੀ ਲੈ ਕੇ ਆਈਏ ਭਾਈ।
ਹਾਂ, ਆ ਜਾਓ।
ਫੜ ਲੈ ਹਰਕੀਤ ਕੁੜੇ।
ਆ ਫੜੋ ਮੋਬਾਈਲ ਓਏ ਆਪਦਾ।
ਲੈ ਫੜ।
ਆ ਮੋਬਾਈਲ ਕਿਹਦਾ?
ਪਤਾ ਨੀ ਕਿਹਦਾ ਗਾ।
ਆਪਣੀ ਆ।
ਆ ਮੰਜੇ ਦੇ ਧਰ ਦੇ ਨਾ ਚੱਲਣਾ ਮੇਰੇ ਕੋਲ।
ਨਾ ਨਾ, ਇੰਨਾ ਤਾਂ ਅਸੀਂ ਰੱਖ ਲਿਆ। ਠੀਕ ਹੈ, ਤਾਂ ਵੀ ਜਾਣੀ।
ਨਹੀਂ, ਇਹ ਦੂਜੀ ਬੋਰੀ ਇਹਨੇ ਦੇਖਿਆ ਵੀ ਕਿੰਨਾ ਕੁ ਰਹਿ ਗਿਆ। ਮੈਂ ਉਹ ਲਿਆ ਨਹੀਂ, ਉਹ ਲੈ ਜਾ।
ਆ ਡੱਗੀ ਛੱਡ।
ਮੈਂ ਤਾਂ ਫਿਰ ਜਾਣਾ ਹੈਗਾ।
ਕਿੱਥੇ?
ਘਰੇ ਹੀ।
ਘਰੇ ਕੀ ਕਰਨਾ? ਕੰਮ ਕਰਾ।
ਕੰਮ ਅੱਜ ਨਹੀਂ, ਕੱਲ ਨੂੰ ਕਰਾਂਗੇ।
ਚੰਗਾ ਗੀਨਾ, ਸੱਚ ਗੀਨਾ ਰਹਿ ਗਈ, ਜਾਊਗੀ।
ਨਹੀਂ ਆਉਂਦੀ ਆ, ਉਹ ਆਪਦਾ ਬੈਗ 'ਚ ਕੱਪੜੇ ਬੰਨੇ ਤਾਂ ਕਹਿੰਦੇ ਕੁੜੀ ਨੂੰ ਜਾਣਾ।
ਮਿਸਤਰੀ ਆ ਰਿਹਾ ਤਾਂ ਕਹਿ ਰਿਹਾ ਤੈਨੂੰ, ਦਸ ਪੰਜ ਮਿੰਟ ਖੜ ਜਾ, ਮਿਸਤਰੀ ਆ ਰਿਹਾ ਤਾਂ ਕੰਮ ਕਰ ਲੋ, ਗੇਟ ਜਾ ਲੱਗ ਜੂਗਾ ਪਰੇ।
ਹੁਣ ਨੀ ਕਿਤੇ ਜਾਣਾ ਅੱਜ। ਸਕੂਲ ਦਾ ਕੱਲ ਛੁੱਟੀ ਮਾਰ ਲਈ, ਅੱਜ ਮਾਰ ਲਈ, ਤੁਰਿਆ ਫਿਰੇਗਾ ਹੁਣ।
ਗਿਆਨੀ ਆ ਰਿਹਾ।
ਗੀਨਾ ਨੂੰ ਬੁਲਾਓ।
ਆਇਆ ਗੀਨਾ ਪੁੱਤ
ਲਓ ਵੀ ਗੱਲ ਮੈਨੂੰ ਵਿਚਾਰੀ ਆ।
ਅੰਨ ਜਾਲਾ ਖਿੱਚ ਕੇ ਲੈ ਗਿਆ ਗੀਨਾ ਦਾ, ਅੰਨ ਜਾਲਾ ਖਿੱਚ ਕੇ ਲੈ ਗਿਆ ਬਈ।
ਮੈਂ ਮੰਮਾ ਨੇ ਇੰਨੇ ਦਿਨਾਂ ਦਾ ਕਹਿ ਰਹੇ ਸੀ ਮੈਨੂੰ ਜਾਣ ਦੋ, ਜਾਣ ਦੋ, ਜਾਣ ਨਹੀਂ ਦਿੰਦੇ।
ਤੇ ਆਉਂਦੇ ਹੋਏ ਅਮਰਤ ਕੋਲ ਲਾਇਆ ਅੱਧਾ ਕੁ ਘੰਟਾ ਤੇ ਸੂਟ ਇਕੱਠੇ ਕਰ ਲਏ। ਆ ਬਟੀਕ ਵਾਲਾ ਸੂਟ ਕਿੱਧਰ ਗਿਆ?
ਵਿੱਚ ਹੀ ਨੇ।
ਇੱਥੇ ਕੀ ਬਾਤ। ਇਹ ਤਾਂ ਗੁਰਮੀਤ ਨੇ ਦਿੱਤਾ।
ਸੋਹਣਾ ਸੂਟ।
ਹੂੰ, ਲੋਨ ਲੱਗੂਗੀ।
ਗਰਮ ਨਹੀਂ ਹੈਗਾ।
ਗਰਮ ਹੈ ਇਹ ਤਾਂ, ਲੋਨ ਲੱਗ ਕੇ ਸਿਲਾਈ ਹੋਊ।
ਹਾਂ।
ਦੇਖੋ ਚੁੰਨੀ ਲੈ ਕੇ ਮੈਂ ਸੋਹਣਾ ਲੱਗੂ ਮੈਂ। ਆ ਮਰਤ ਨੇ ਦਿੱਤਾ ਗਾ।
ਲੈ ਛੱਡੀ।
ਮੈਂ ਤੁਹਾਨੂੰ ਚੁੰਨੀਆਂ ਲੈ ਲੈ ਦਿਖਾਉਣੀ ਆ।
ਇਹ ਕੌਣ ਨਹੀਂ ਜਾ ਕੀ ਹੈ ਨਾ, ਕੌਣ ਨਹੀਂ ਹੈ। ਸੋਹਣੀ ਹੈ।
ਆ ਤਾਂ ਐਵੇਂ ਦਾ ਬਣੂਗਾ।
ਲੈ।
ਤੁਹਾਨੂੰ ਦਿਖਾਉਣੀ ਆ ਭਾਈ ਮੈਂ ਤੁਹਾਨੂੰ ਚੁੰਨੀਆਂ ਲੈ ਲੈ ਕੇ। ਭਾਰੀ ਕਿੰਨਾ ਕੱਪੜਾ ਮੋਟਾ ਕਰਕੇ।
ਇਹ ਤਾਂ ਲੋਨ ਕਿਉਂ ਲੱਗੂ ਤਾਂ ਉਹੀ ਭਾਰੀ ਹੋ ਜੂ।
ਪਤਾ ਨਹੀਂ, ਇਹਦੀ ਮੰਮੀ ਕਹਿੰਦੀ ਲੋਨ ਲਾ ਕੇ ਸਮਿਆ ਲਈ। ਕੱਢੇ ਹੋਏ ਤਾਂ ਮੈਂ ਲਿਆਈ ਨੀ, ਮੇਰੇ ਕੋਲ ਵਾਧੂ ਹੀ ਪਏ ਨੇ ਕੱਢੇ ਹੋਏ। ਲੈ, ਸੋਹਣਾ ਲੱਗਦਾ,
ਹੂੰ।
ਸੋਹਣਾ ਲੱਗੂ ਰੰਗ ਮੇਰੇ ਤੇ
ਇਹ ਤੂੰ ਪਾ ਲਈ।
ਨਾ। ਮਹਾ ਕੋਕਾ ਕੋਲਾ ਜਾ।
ਇੱਧਰ ਹੋ ਜਾ ਪੁੱਤ, ਇੱਧਰ ਤਾਂ ਪਈ ਆ ਜੁੱਤੀ, ਇੱਧਰ ਤਾਂ ਤੂੰ ਆਉਂ।
ਆ ਗੁਰਮੀਤ ਦਾ ਬੁਟੀਕ ਚੋਂ। ਤੇ ਫਿਰ ਹੁਣ ਤੁਸੀਂ ਕਹੋਗੇ ਕੱਢਿਆ ਹੋਇਆ ਲਿਆ। ਕੱਢੇ ਹੋਏ ਮੇਰੇ ਕੋਲ ਬਾਹਲੇ ਪਏ ਨੇ ਸੂਟ। ਆਹ ਮਰਤ ਨੇ ਦਿੱਤਾ। ਇਹ ਵੀ ਚੁੰਨੀ ਲੈ ਕੇ ਦੇਖ ਲੈਣੀ, ਫਿਰ ਭੈਣ ਕਹੂਗੀ ਮੇਰੇ ਵਾਲੀ ਚੁੰਨੀ ਲੈ ਕੇ ਦਿੱਤੀ।
ਦੇਖ ਕੁਲਵੀਰ ਆ ਤੂੰ
ਗੱਡੀ ਤੋਂ ਹੁਣ ਮੇਰੇ ਨਾਲ ਜੀ ਉਹ ਬਣਾਇਆ ਓ ਮਾੜਾ ਜਿਹਾ ਚੰਗਾ ਜੋਤੀ।
ਗੱਡੀ ਧੋਂਗਾ ਬੇ ਤਾਂ ਕੁੜਤਾ ਮੈਂ ਪੂੰਝਦੀ ਹੁੰਦੀ ਜੋੜੇ ਜੂੜੇ।
ਇਹ ਤਾਂ ਗੱਡੀ ਧੋਊ। ਚੱਲ ਡੈਡੀ ਕੋਈ ਨਾ ਡੈਡੀ।
ਮੈਂ ਪਤਾ ਨਹੀਂ, ਮੈਂ ਪਤਾ ਨਹੀਂ ਕੀ ਉਹ ਕਰੀ ਜਾਂਦਾ ਮੈਨੂੰ।
ਲੋ ਜੀ, ਆ ਆ ਵੀ ਸੋਹਣਾ ਕਲਰ ਹਨਾ, ਕਲਰ ਦੋਨੇ ਸੋਹਣੇ ਨੇਗੇ।
ਆਏ ਤਾਂ ਹੁਣ ਰਿਵਾਜ ਆ, ਫਿਰ ਮੈਂ ਵੀ ਕੱਲ ਨੂੰ ਹਜੇ ਲਿਆਉਂ
ਹਾਂ।
ਹੁਣ ਤੂੰ ਕੱਲ ਨੂੰ ਜਾਏਂਗੀ ਲੌਂਗੋਵਾਲ?
ਹਨਾ ਕੀ
ਬਸ ਤੇ ਬਾਗਾਂ ਤੇ ਨਹੀਂ ਜਾਣੀ ਆਪਾਂ, ਇਹਨੂੰ ਲੈ ਜਾਣਾ ਲੌਂਗੋਵਾਲ ਲੈ
ਹੈ।
ਉਹ ਬਸ ਸਕੂਟਰੀ ਤੇ ਤਿੰਨ ਜਣੇ ਬੈਠਣਾ ਹੀ ਆ।
ਠੀਕ ਹੈ, ਦਸ ਵਜੇ ਚੱਲਾਂਗੇ।
ਕਦੀ
ਤੇ ਲੋ ਜੀ, ਆ ਮੇਰੇ ਕਰਮਾਂ ਦਾ ਇੱਕੋ ਹੀ ਰਹਿੰਦਾ ਸੀ, ਨਹੀਂ ਮੈਨੂੰ ਉਹਦੇ ਨਾਲ ਦੇ ਹੀ ਮਿਲਦੇ,
ਗਈ ਸੀ। ਦੇਖਦੇ ਹਾਂ ਸਕੂਟਰੀ ਤੇ ਬੈਠ ਕੇ ਸਕੂਟਰੀ ਤੇ ਵਗ ਜਾਂਗੇ, ਜੇ ਝੜਨਾ ਹੋਇਆ ਫਿਰ ਦੂਜੀ
ਦੇਖੋ।
ਉਹਦੇ ਨਾਲ ਦੀ ਮਿਲਦੇ ਨਹੀਂ ਮੈਨੂੰ।
ਆਹ ਵਧੀਆ, ਇਹ ਕਿੰਨੀ ਸੋਹਣੀ।
ਇਹ ਫਿਰ ਉਦੋਂ ਦੁੱਗਣੇ ਮੁੱਲ ਦਾ ਹੋਊ।
ਕੋਈ ਨਾ, ਫਿਰ ਮੁੱਲ ਨੂੰ ਕੀ ਹੈ।
ਹੂੰ, ਸੋਹਣਾ ਸੂਟ ਆ ਹਨਾ।
ਨਾ, ਦੋਨੇ ਸੋਹਣੀਆਂ ਸੂਟ।
ਹੂੰ, ਉਹ ਅਠਾਰਾਂ ਸੌ ਦਾ ਕਹਿੰਦੀ ਚੱਕੀ ਆਇਆ ਆ, ਇਹਦੀ ਮਾਂ ਤਿੰਨ ਹਜ਼ਾਰ ਦਾ ਕਹਿੰਦੀ ਸੀ।
ਹੈ। ਸੱਸ ਨੂੰ ਪਿਆਰੀਆਂ ਤਾਂ ਨਾ ਫਿਰ ਭੁੱਲ ਜਾਂਦੀ।
ਕੱਢੇ ਹੋਏ ਤਾਂ ਵੀ ਮੇਰੇ ਕੋਲ ਬਾਹਲੇ
ਜਿੰਨਾ
ਮੈਨੂੰ
ਪਏ ਸੀ,
ਸੱਸ ਨੂੰ ਪਿਆਰ।
ਤਾਂ ਉਂਝ ਹੀ ਕਰਦਾ ਕੱਢਣ ਨੂੰ।
ਹੋਰ ਕੱਢੇ ਹੋਏ ਪਾਉਣ ਨੂੰ ਵਧੀਆ। ਮੈਂ ਭੈਣਾਂ ਨੂੰ ਦੱਸਦੀ ਹਾਂ, ਭੈਣਾਂ ਕਹਿਣਗੀਆਂ ਵੀ ਬੁਟੀਕ ਚ ਕੱਢਿਆ ਹੋਇਆ ਲਈ। ਮੇਰੇ ਕੋਲ ਤਾਂ ਵਾਧੂ ਪਏ ਨੇ ਕੱਢੇ ਕੁੱਢੇ ਹੋਏ ਤਾਂ।
ਵੈਲਵਟ ਵਾਲੇ ਪਏ ਸੀ, ਉਹ ਲਿਆਉਂਦੇ, ਲੁੱਟ ਪੈ ਜਾਂਦਾ।
ਹੂੰ, ਬੱਲ ਬੱਟ ਤਾਂ ਭਣ ਪੈਂਦਾ ਨਹੀਂ।
ਲੋਕ ਹੀ ਪਾਉਂਦੇ ਨੇ।
ਇਧਰੋਂ ਭਾਣੇ ਬਿੱਲ ਬਟਾ ਮੈਨੂੰ ਤਾਂ ਨਹੀਂ ਪਸੰਦ। ਆਕੜ ਆਕੜਿਆ ਨਹੀਂ ਆਇਆ, ਆਕੜਿਆ ਆਕੜਿਆ ਨਹੀਂ ਰਹਿੰਦੀ।
ਉਹ ਇੰਨੇ ਵਧੀਆ ਹੁੰਦੇ ਨੇ ਜਿਹੜਾ ਸਾਨੂੰ ਵੀ ਨੀ ਕਰਾਉਂਦਾ, ਸਾਨੂੰ ਵੀ ਕਹਿੰਦੇ ਸਲੀਨ ਦਾ ਕਰਾ ਲਓ।
ਨਾ। ਉਹ ਤਾਂ ਆਕੜਿਆ ਨਹੀਂ ਰਹਿੰਦਾ।
ਵੈਲਵਟ ਇੰਨੀ ਸੌਫਟ ਹੁੰਦੀ ਆ। ਮੈਂ ਤਾਂ ਵੈਲਵਟ ਹੀ ਕਿਹਾ ਸੀ, ਸਾਰੇ ਲੋਕ ਪਾਉਂਦੇ ਨੇ, ਉਹਨੇ ਵੀ ਕਿਹਾ ਸੀ।
ਨਹੀਂ।
ਇਹ ਹੈਗੇ ਨੇ ਆਪਣੇ ਸੂਟ।
ਇਹ ਗੁਰਲੀਨ ਨੇ ਉਹ ਫਰਾਕ ਕਰਾਈ ਜਿਹੜੀ ਕੱਲ ਆਪਾਂ ਦੇਖੀ ਸੀ ਇੰਸਟਾਗ੍ਰਾਮ ਤੇ, ਕਾਲੀ ਜੀ, ਜਿਹੜੀ ਕਹੀ ਸੀ ਚਿੱਟੇ ਰੰਗ ਤੇ
ਤੇ
ਹੁਣ ਬੀਬੀ ਮੈਨੂੰ ਡੀਪੂ ਚੋਂ ਇਹ ਨਾਲ ਦੀ ਲੋਨ ਲਿਆ ਦੇ,
ਹੁੰਦੀ ਸੋਹਣੀ ਲੱਗਦੀ। ਅੱਛਾ, ਸੋ ਤੁਸੀਂ ਰੀਲ ਦੇਖੇ ਤੇ ਹੋ?
ਲੈ ਲਈ ਦੇ ਕੁਛ ਨਹੀਂ ਫੜਾ ਦੇ।
ਕੱਲ ਪਤਾ ਨਹੀਂ ਪਰਸੋਂ ਦੇਖੀ ਸੀ।
ਚੁੰਨੀ ਫੜਾ ਲੈ ਜਾ ਤੇ
ਮੈਂ ਵੀ ਰੀਲ ਤੇ ਮੰਮਾ ਦੇਖੀ ਨੇ ਮੈਂ।
ਚੱਲ ਮੇਰੇ ਨੂੰ ਲੋਹੜੀ ਦਾ ਡੰਗ ਲੈ ਜੂ ਮੋਟਾ।
ਤੂੰ ਵੀ ਕਾਲਾ ਕਰਾਇਆ ਲੋਹੜੀ ਤੇ ਪਾਉਣ ਵਾਸਤੇ? ਮੈਂ ਵੀ ਕਾਲਾ ਕਰਾਇਆ।
ਠੀਕ ਕਾਲਾ ਕਾਲਾ ਕਰਾਇਆ ਗੁਰਲੀਨ, ਮੈਂ ਫਰਾਕ ਕਰਾਈ ਆ।
ਫਰਾਕ ਇਹਨੇ ਦਿਖਾਈ ਸੀ ਨਾ,
ਕਾਲੀ ਸਲੀਨ ਦੀ। ਹਾਂ,
ਬੱਲੇ।
ਕਰੇਪ। ਇਹਨੇ ਦਿਖਾਈ ਸੀ ਮੈਨੂੰ ਜੋ ਤੁਸੀਂ ਗਏ ਹੋਏ ਸੀ।
ਹਰੇਕ ਦੀ।
ਸਾਨੂੰ ਤਾਂ ਕੁਛ ਵੀ ਟਾਈਮ ਨਹੀਂ ਲੱਗਿਆ ਨੇ, ਦਸ ਦਸ ਮਿੰਟ ਕਿਸੇ ਦੇ ਚਾਹ ਨਹੀਂ ਪੀਤੀ, ਕਿਸੇ ਸੁਖਬੀਰ ਕੋਲ ਚਾਹ ਪੀਤੀ। ਹਲੇ ਖੇਤ ਵਾਲੇ ਮਾਮੇ ਕੇ ਰਹਿ ਗਏ ਉਹਦੇ, ਜਿੱਦੇ ਫਿਰ ਗਏ ਦੂਜੇ ਘਰ ਵਾਲਿਆਂ ਨੂੰ ਜਾਂਦੇ ਉਹਨਾਂ ਹੀ ਜਾਵਾਂਗੇ। ਉਹ ਮੈਸਾਂ ਜਿਹੜੇ ਦਸ ਬੰਨੀਆਂ ਪਈ ਪਿੰਡ ਵਾਲੇ ਮਾਮੇ ਕੇ, ਖੇਤ ਵਾਲੇ ਕੇ ਦਾ ਜਾਇਆ ਏ ਭੁੱਲ ਕੇ
ਖੇਤ ਵਾਲੇ ਮੈਂ ਪਿੰਡ ਵਾਲੇ ਮਾਮੇ ਕਹਿ। ਉਧਰ ਹੋ ਜਾ ਤੈਨੂੰ।
ਇੱਥੇ ਤਾਂ
ਪਿੰਡ
ਮੈਂ ਕੱਪੜੇ ਪਾ ਦੇ।
ਜੰਮੀ ਧੂੰਆਂ ਨਹੀਂ, ਕਿੱਧਰ ਪੁੱਠੇ ਇੱਥੇ ਹੈਗਾ ਸੀ ਤਾਂ ਹੀ ਇੱਧਰ ਆਈ।
ਵਾਲੇ ਨਿਕਲ ਗਏ। ਹੁਣ ਉਹ ਜਿਹੜੇ ਗੇੜੇ ਦੇਈ ਜਾਂਦੇ ਨੇ, ਬੀਬੀ ਕਹਿੰਦੀ ਮਗਰੋਂ ਖੁੱਲ ਗਈ ਮਸਾਂ ਬੰਨੀ ਝੋਟੀ, ਆਏ ਔਖਾ ਹੋ ਜਾ
ਨਾ ਕੋਈ, ਮੈਂ ਤਾਂ ਉੱਥੇ ਹੀ ਖੜਦੀ ਘਰ ਮੇਰੇ, ਉੱਥੇ ਹੀ ਫੜ ਕੇ ਉੱਥੇ ਹੀ ਬੰਦੀ ਭੱਜਦੀ ਤਾਂ ਹੈਗੀ ਸੀ ਮੇਰੇ, ਟੱਕਰ ਮਾਰਨ ਆਈ ਮੇਰੇ।
ਭੱਜਦੀ ਹੋਰ ਭੱਜਣ ਨੀ ਦਿੱਤਾ ਤਾਂ ਫਿਰ ਟੱਕਰ ਤਾਂ ਤਾਂ ਮਾਰਦੀ ਸੀ।
ਹਾਂ, ਆਏ ਆਈ ਉੱਡ ਕੇ ਜਦੋਂ ਮੇਰੇ ਕੋਲ ਸਿੰਗਲ ਲੈ ਕੇ ਮੈਂ ਸੰਗਲ ਫੜ ਲਿਆ। ਮੈਂ ਕਿਹਾ ਹੁਣ ਨਹੀਂ, ਉਹ ਤਾਂ ਮੈਂ ਵੀ ਮਸ਼ੀਨ ਨੂੰ ਕਿਹਾ ਸੀ, ਫਿਰ ਮੈਂ ਕਿਹਾ ਚੱਲ ਖੱਬਾਈ ਹੁਣ ਤਾਂ ਇਹ।
ਹੈ ਕੰਨ ਖਰਾਬ ਕਰਨਾ, ਕੰਨ ਕਿਵੇਂ ਖਰਾਬ ਮੇਰੇ ਨਹੀਂ
ਜ਼ੋਰ ਬਥੇਰਾ ਲਾਇਆ ਇਹਨੇ ਆਪਦਾ ਆਪ ਤੋੜਿਆ ਬਹੁਤ। ਮੈਂ ਬੋਲ ਨਹੀਂ ਫਿਰ ਬੈਠੀ ਬੋਲ ਤਾਂ ਪੈਂਦੀ ਨਹੀਂ ਠੀਕ ਕਰਾ ਕੀਲੇ ਨੂੰ ਟੱਕਰਾਂ ਮਾਰੇ ਬਾਹ ਕਿਹੜੇ ਗਾਹ ਕੀ ਪਾਇਆ ਗਾਹ, ਮੈਂ ਕਿਹਾ ਖੜੀ ਰਹਿ ਹੁਣ ਤੂੰ, ਦੂਜਿਆਂ ਨੂੰ ਦੂਜੀਆਂ ਨੀ ਹੱਲੀਆਂ।
ਆਹੋ।
ਦੂਜੇ ਦਾ ਨੀ ਰੌਲਾ ਪਾਇਆ ਅੰਦਰ ਫਿਰ।
ਨਾ ਨਾ, ਇਹ ਕੱਲੀ ਭੌਂਕੀ ਗਈ ਆ, ਉਹ ਦੂਜੀ ਖੜੀ ਸੀ ਨਾ ਇੱਕ ਕੋਲੇ।
ਬੁਰੀ ਨਜ਼ਰ ਬਾਰੇ। ਜਿਵੇਂ ਉਹ ਨਹੀਂ ਕਰਦੇ ਹੁੰਦੇ ਨਾਟਕਾਂ 'ਚ ਆਰਤੀ ਸੰਤਮਾਨ, ਉਹ ਕੁਲਵੰਤ ਕੌਰ ਨੂੰ ਸੁੱਖ ਕਰ ਰਹੀ ਸੀ।
ਬਣ ਸਬਜ਼ੀ ਬਣਾ ਤੀ, ਪਤਾ ਨੀ ਤੇਰੇ ਪਸੰਦ ਆਊ ਪਤਾ ਨਹੀਂ ਨਾ।
ਮੇਰੇ ਪਾਵੇ ਜੇ ਕਿੰਨੇ ਪਾਵੇ ਕਿੰਨੇ ਪਾਵੇ ਕਿੰਨੇ ਪਾਵੇ ਕਰਦੇ ਨਹੀਂ ਹੁੰਦੇ
ਸਬਜ਼ੀ ਕਾਲੀ ਮੂ ਸਬਜ਼ੀ ਬੀਬੀ ਨੇ ਮੂਲੀਆਂ ਦੀ ਬਣਾਤੀ,
ਮੂਲੀਆਂ ਨੀ ਬਣਾ ਲਈ।
ਤੁਸੀਂ ਕਰਦੇ ਨਹੀਂ ਹੁੰਦੇ ਸੀ।
ਸਾਗ ਵੀ ਪਿਆ ਹੈ। ਮੇਰੀ ਭੈਣ ਵੀ ਖੁਸ਼ ਹੋ ਗਈ, ਕਹਿੰਦੀ ਸਾ- ਸਾਗ ਵਧੀਆ, ਚੱਲ ਡੰਗ ਲੈ ਗਿਆ ਹਨਾ। ਤੇ
ਗੀਨਾ ਤੜਕਾ ਦਾਂਗੇ ਸਾਗ ਨਾਲ।
ਹੈਂ
ਗੀਨਾ ਤਰਜਾ ਦਾਂਗੇ ਸਾਗ ਨਾਲ।
ਹੈ ਹੀ ਨਹੀਂ। ਲੋ ਜੀ, ਹੁਣ ਮੇਰੀ ਭੈਣ ਵਾਲੇ ਸੂਟ ਮੈਂ ਹੁਣ ਨਾ ਮੇਰੇ ਦੋਤੇ ਦੀ ਲੋਹੜੀ ਤੇ ਸੁਨਿਆ ਕੇ ਆਵਾਂ ਹੈ। ਗਰਮ ਸੂਟ ਹਨਾ ਉਹੀ ਗੱਲ ਆ, ਕਿੰਨੀ ਸੂਟ ਹੋਣ ਭੈਣਾਂ ਨੀ ਸੂਟਾਂ ਪਿੱਛੇ ਰਾ- ਸੂਟਾਂ ਨਾਲ ਰਾਜਦੀਆਂ ਹਨਾ।
ਆ ਗੱਲ ਇੱਧਰ ਤੂੰ।
ਹੈਂ,
ਇੱਕ ਠੀਕ ਆ।
ਚੁੰਨੀਆਂ ਤਾਂ ਨਹੀਂ ਲੈਤੀਆਂ ਜਾਣੀਆਂ, ਠੰਡ ਵਾਲੀ ਪਊ ਹਨਾ ਲੋਹੜੀ ਤੇ।
ਕੋਈ ਸ਼ਾਲ ਲੈਤਾ ਜਾਊਗਾ।
ਚੁੰਨੀ ਲੈ। ਆਹੋ ਲੈ।
ਚੁੰਨੀਆਂ ਤਾਂ ਨਹੀਂ ਲੈਤੀਆਂ ਜਾਣੀਆਂ।
ਮੈਂ ਕੱਲ ਸ਼ਾਲ ਲੈ ਕੇ ਆਈ ਨਵਾਂ।
ਹੈਂ,
ਬੈਲ ਬੜੇ ਸ਼ਾਲ। ਹਾਂ, ਕੱਲ ਨੂੰ ਮੈਂ ਸ਼ਾਲ ਲੈ ਕੇ ਆਈ।
ਆਮਣੀ ਦਾ ਤਾਂ ਨੀ ਫੋਨ ਆਇਆ ਲਿਆਉਣ ਲੂਣ ਨੂੰ? ਨਹੀਂ ਮੈਂ ਗੱਡੀ ਬਾਅਦ ਚ ਤੋਰਾਂ ਦੇ, ਉਹਨੂੰ ਬਿਠਾ ਲਿਆਉਂਦਾ ਹੁਣ।
ਨਾ ਕਰੇ ਨਾ ਆਇਆ।
ਮੈਂ ਤਾਂ ਲਾਉਂਦੀ ਨਹੀਂ ਹੁਣ ਭੂਆ ਨੂੰ ਫੋਨ।
ਹਾਂ, ਆਪਾਂ ਲਾਉਂਦੀ ਨੀ।
ਹਾਂ,
ਆਕੜ ਗਈਆਂ, ਬੇਇੱਜ਼ਤੀ ਕਰਤੀ ਦਾਦੀ ਪੋਤੀ ਦੀ।
ਕੱਲ ਅਸੀਂ ਤੜਕੇ ਲਾਇਆ, ਕਹਿੰਦੀ ਮੇਰੇ ਕੋਲ ਫੋਨ ਹੁੰਦਾ ਮੈਂ ਤਾਂ।
ਉਹ ਕੀ ਕਰੇ, ਤੁਸੀਂ ਉਦੋਂ ਤੜਕੀ ਲਾ ਲੈਣਾ, ਜਵਾਕ ਨੇ ਜਵਾਕਾਂ ਨਾਲ ਗਾਹ ਪੈਂਦਾ।
ਐਹੀ ਦੀ ਜਿਹਨੇ ਲਾਇਆ ਤੀ, ਮੈਂ ਨਾ ਆਖਿਆ ਮੈਂ ਜਵਾਕਾਂ ਦਾ ਟਾਈਮ ਹੱਸਦੀਆਂ।
ਲੈ ਭੈਣੇ, ਜੇ ਤੂੰ ਵੀਡੀਓ ਦੇਖਦੀ ਆ, ਹੱਸਦੇ ਆ ਬਈ ਤਾਂ ਗੁੱਸੇ ਹੋ ਗਈਆਂ।
ਹੂੰ, ਉਹ ਫਿਰ ਮੈਂ ਇਹਨੂੰ ਆਖਿਆ ਮੈਂ ਜਵਾਕਾਂ ਦਾ ਟਾਈਮ ਆ ਪੁੱਤ, ਹੁਣ ਨੀ ਉਹਦੇ ਕੋਲ ਟਾਈਮ ਹੈਗਾ।
ਆਹ ਕੰਬਲਾਂ ਦੇ ਪੈਸੇ ਲਾਏ ਹੋਏ ਨੇ ਨਾਲ।
ਅੱਜ ਤਾਂ ਹੀ ਨਹੀਂ ਲਾਇਆ, ਮੈਂ ਕਿਹਾ ਕਿਤੇ ਲੋਹੜੀ ਲੂੜੀ ਨਾ ਬਣਦੀ ਹੁਣ।
ਹੂੰ, ਅੱਡੋ ਅੱਡ ਪਾ ਦਾਣੇ ਆਂਗੇ। ਨਾ ਮੈਂ ਤਾਂ ਇਹਦੇ ਨਾਲ ਤਾਂ ਮੈਨੂੰ ਲੋਨ ਲਿਆਈ ਦੇ, ਮੈਂ ਸਮਿਆ ਲੂੰ, ਇਹਦੇ ਨਾਲ ਤਾਂ ਲੱਗਦੀ ਨੀ।
ਟੇਲਰ ਦਾ ਫੋਨ ਆਇਆ ਸੀ ਬਈ।
ਹਾਂ, ਉਹਦੇ ਨਾਲ ਵੀ ਗੱਲ ਕਰਦੀ ਆ ਮੈਂ, ਉਹ ਕੱਪੜੇ ਸਿਉਣ ਵਾਲੀ ਨੇ ਵਿਚਾਰੀ ਨੇ ਫੋਨ ਕੀਤਾ ਸੀ ਭੈਣ ਨੇ। ਆਹ ਚੁੰਨੀ ਬਾਹਰ ਕੱਢਦਾ।
ਲੈ ਚੁੰਨੀ ਫੜਾ ਦੇ ਬਸ ਕੱਲੀ।
ਹਾਂ ਲੈ,
ਫਿਰ ਜਾ ਮੰਗਾ ਦੇ ਵਿੱਚ ਪਹਿਲਾਂ ਕਸ ਕਹਿ ਮੈਂ ਕੱਪੜਾ ਲੈ ਕੇ ਆਈ।
ਚੱਲ ਲੈ ਆਈ, ਵਧੀਆ।
ਆਮਨੇ ਕਦੀ ਮੇਰੇ ਨੂੰ ਲਿਆ ਕੇ ਦੇ ਦੇ।
ਚਲੋ ਜੀ, ਆਪਾਂ ਕੱਪੜੇ ਬਦਲ ਲਈਏ, ਫੇਰ ਮਿਲਦੇ ਆਂਗੇ ਤੁਹਾਨੂੰ। ਲੋ ਜੀ, ਜਿਹੜਾ ਟਾਈਮ ਹੈ ਹੁਣ ਪੌਣੇ ਪੰਜ ਹੋ ਗਏ ਤੇ ਆਪਾਂ ਨਾ ਹੋ ਗਿਆ ਜੀ ਧਾਰਾਂ ਦਾ ਟਾਈਮ, ਤੇ ਆਪਾਂ ਨੇ ਜਾ ਆਏ, ਕੰਮ ਕਰ ਲਏ, ਕੁਛ ਰਹਿੰਦੇ ਨੇ ਉਹ ਕਰ ਲਾਂਗੇ, ਕਿਉਂਕਿ ਹੁਣ ਲੱਗਦਾ ਸਵੇਰ ਤੋਂ ਧੁੰਦਾਂ ਸ਼ੁਰੂ ਨੇ, ਮੌਸਮ ਜਾਂ ਧੁੰਦ ਵਾਲਾ ਲੱਗਦਾ ਗਾ। ਆਪਾਂ ਕਰਦੇ ਹਾਂ ਜੀ ਵੀਡੀਓ the and. ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਤਾਂ ਮਿਲਾਂਗੇ ਕੱਲ ਨੂੰ ਕਿਸੇ ਨਵੇਂ ਬਲੌਗ ਨਾਲ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।